So here we go. So I will request Khurana sir for the last prize. Small gift for Tanya. Sir, ma'am, आप कौन से स्टॉल से? Okay. How you find this exhibition? So we have a small gift for you. एक बार clapping for Tanya, please.
ਆਓ ਸਰ, ਨਾਲ ਆਓ।
एक बार तानिया के लिए जोरदार ताली प्लीज।
अरे ओए, वीडियो रिकॉर्ड करो।
मैं राहुल कुमार हूँ, मैं क्रिएटिव लैपटॉप पे काम करता हूँ। Thank you.
कहाँ पे काम करता है?
Creative laptop.
क्या D?
Creative, creative.
Creative Laptop Point. Creative Laptop Point क्या करता है? तो we need your promotion. Creative Laptop Point ਕਿੱਥੇ ਹੈਗਾ ਭਾਜੀ? ਕ੍ਰੀਏਟਿਵ ਲੈਪਟਾਪ ਵਾਲੇ ਕਰਨ, ਕਰਨ ਕਿੱਥੇ ਹੈ? ਚਲੋ, ਆਪਣੇ ਬਾਰੇ, ਕ੍ਰੀਏਟਿਵ ਲੈਪਟਾਪ ਪੁਆਇੰਟ ਬਾਰੇ ਬੋਲੋ ਪਲੀਜ਼। ਬੋਲ, ਜਲਦੀ ਬੋਲ। ਓਏ, ਹੱਦ ਹੋ ਗਈ ਯਾਰ, ਵਾਪਸ ਲੈ ਲਾ, ਇੰਨੇ ਗਿਫਟ ਵਾਪਸ ਲੈ ਲੈਣਾ। ਡਾਂਸ। ਓਹੋ, ਭਾਜੀ, ਮਿਊਜ਼ਿਕ ਲੈਵਲ।
राहुल, तुम्हारी सिमरन कहाँ पे? राहुल, डायलॉग बोल के राहुल। हाँ, यही है। Karan Mehra, okay, right and go. Yes, नहीं। So एक बार clapping and prizes are from the IP zone. And the prize goes to Rahul Kumar. Rahul Kumar. Is there any Rahul Kumar over here, please? The prize goes to Rahul Kumar. Phone number ਬੋਲੋ ਸਰ।
ਮੈਂ ਤਾਂ ਪਾਈ ਹੀ ਨਹੀਂ। 98141।
ਅਜਾਨ ਨੰਬਰ ਦੇਣ ਦਾ ਬਹਾਨਾ ਲੱਭ ਰਹੇ।
ਮੈਂ ਤਾਂ ਆਪ ਕਹਿ ਰਿਹਾ ਕਿ ਮੈਂ ਤਾਂ ਪਾਈ ਨਹੀਂ।
And the prize goes to Karan Mehta. Karan Mehra. Is there any Karan Mehra?
Is there any Karan Mehra?
Hello, hello.
ਨਾਮ ਹੈ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਗਗਨਦੀਪ ਸਿੰਘ ਜੀ, ਅੱਜ ਜਿਹੜੀ ਐਗਜ਼ੀਬਿਸ਼ਨ ਲੱਗੀ ਹੈ, ਅੱਜ ਜਿਹੜੀ ਲਗਾਈ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ ਜੀ, ਬਹੁਤ ਵਧੀਆ ਐਗਜ਼ੀਬਿਸ਼ਨ ਹੈ। ਨਵੀਂ ਲੇਟੈਸਟ ਟੈਕਨੋਲੋਜੀਜ਼ ਜਿੰਨੀਆਂ ਵੀ IT related cameras, CCTV cameras, ਹੋਰ ਵੀ ਇਕਵਿਪਮੈਂਟਸ ਜਿਹੜੇ ਆ ਰਹੇ ਨੇ ਲੇਟੈਸਟ, ਉਹ ਸਾਰੇ ਇੱਥੇ ਪ੍ਰਦਰਸ਼ਨੀ ਕੀਤੀ ਗਈ ਹੈ ਔਰ ਦੂਰੋਂ ਦੂਰੋਂ ਲੋਕ ਆ ਰਹੇ ਨੇ, ਸਟੂਡੈਂਟਸ ਆ ਰਹੇ ਨੇ ਤੋਂ ਦੇਖ ਰਹੇ ਨੇ।
ਅੱਜ ਜਿਹੜੇ ਲੋਕੀ, ਕਿੰਨੇ ਕੁ ਲੋਕ ਜਿਹੜੇ ਵਿਜ਼ਿਟ ਕਰ ਚੁੱਕੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ?
ਦੇਖੋ ਜੀ, ਸਾਰਿਆਂ ਨੂੰ ਇਹੀ ਹੈ ਕਿ ਬਾਕੀ ਲੋਕ ਜਿਹੜੇ ਨਹੀਂ ਵੀ ਆ ਸਕੇ ਕਿਸੇ ਕਾਰਨ ਵਸ਼, ਉਹ ਵੀ ਆਉਣ ਇੱਥੇ, ਦੇਖਣ ਆ ਕੇ। ਲੇਟੈਸਟ ਪ੍ਰੋਡਕਟਸ, ਲੇਟੈਸਟ ਚੀਜ਼ਾਂ ਇੱਥੇ ਲੱਗੀਆਂ ਹੋਈਆਂ ਨੇ, ਉਹ ਦੇਖਣ ਤੇ ਆਪਣੇ ਘਰਾਂ ਵਾਸਤੇ ਲੈ ਕੇ ਜਾਣ।
ਠੀਕ ਹੈ ਸਰ, thank you. ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜੀਵ ਖੰਨਾ ਹੈ।
ਅੱਛਾ ਸਰ, ਅੱਜ ਜਿਹੜਾ ਐਗਜ਼ੀਬਿਸ਼ਨ ਲੱਗੀ ਆ, ਅੱਜ ਇਹ 'ਚ ਡਰਾਅ ਵੀ ਕੱਢੇ ਗਏ ਨੇ, ਅੱਜ ਕਿਸ ਕਿਸ ਚੀਜ਼ ਦੀ ਐਗਜ਼ੀਬਿਸ਼ਨ ਲਗਾਈ ਗਈ ਹੈ?
ਸਰ, ਐਗਜ਼ੀਬਿਸ਼ਨ ਸਾਡੀ ਜਿਹੜੇ ਸਟਾਲਸ ਹੈਗੇ ਨੇ, ਇਹ ਸਾਰੇ ਤਿੰਨੋਂ ਦਿਨਾਂ ਸੇਮ ਹੀ ਰਹਿਣਗੇ। ਇਹਦੇ ਵਿੱਚ ਸਾਰੀਆਂ ਹੀ IT ਦੀਆਂ ਕੰਪਨੀਆਂ ਔਰ ਕੈਮਰੇ ਜਿਹੜੇ ਅੱਜ ਕੱਲ੍ਹ ਜ਼ਿਆਦਾ ਟ੍ਰੈਂਡ ਦੇ ਵਿੱਚ ਹੈਗੇ ਨੇ, ਉਹਨਾਂ ਦੇ ਪ੍ਰੋਡਕਟ ਹੈਗੇ ਨੇ। ਸਾਰੇ IT ਤੋਂ ਰਿਲੇਟਡ ਹੈਗੇ ਨੇ। ਮਤਲਬ ਜਨਰਲ ਲੈਂਗੁਏਜ ਕਹੋ ਤੇ ਲੈਪਟਾਪ, ਡੈਸਕਟਾਪ, ਨੈਟਵਰਕਿੰਗ ਦੇ ਪ੍ਰੋਡਕਟ, ਕੈਮਰਿਆਂ ਦੇ ਪ੍ਰੋਡਕਟ, ਇਹ ਸਾਰਾ ਕੁਝ ਹੈ ਔਰ ਤਿੰਨੋਂ ਦਿਨ ਸੇਮ ਸਟਾਲ ਹੀ ਰਹਿਣਗੇ।
ਸਰ, ਜਿਹੜੇ ਡਰਾਅ ਕੱਢੇ ਗਏ ਨੇ ਅੱਜ, ਹੁਣ ਤੱਕ ਕਿੰਨੇ ਡਰਾਅ ਕੱਢ ਦਿੱਤੇ ਨੇ?
ਸਰ, ਅਸੀਂ ਕੱਲ ਤੋਂ ਲੈ ਕੇ ਅੱਜ ਤੱਕ ਘੱਟ ਤੋਂ ਘੱਟ 100 ਡਰਾਅ ਕੱਢ ਚੁੱਕੇ ਹਾਂ, ਸੌਰੀ।
ਸਰ, ਜਿਹੜਾ ਲੋਕੀ ਹੁਣ ਤੱਕ ਬਜਟ, ਕਿੰਨੇ ਕੁ ਲੋਕ ਹੁਣ ਤੱਕ ਸਾਰੇ ਸਟਾਲਾਂ ਤੇ ਕਿੰਨੇ ਕੁ ਲੋਕੀ ਵਿਜ਼ਿਟ ਕਰ ਚੁੱਕੇ ਨੇ?
ਸਰ, ਕੱਲ ਵਾਲੇ ਦਿਨ ਦੇ ਵਿੱਚ ਸਾਡੇ 2650 ਬੰਦਿਆਂ ਨੇ ਵਿਜ਼ਿਟ ਕੀਤਾ ਸੀਗਾ ਔਰ ਅੱਜ ਸਵੇਰ ਤੋਂ ਅਸੀਂ ਦੇਖ ਰਹੇ ਹਾਂ 2000 ਬੰਦਾ ਤਾਂ ਵਿਜ਼ਿਟ ਕਰ ਹੀ ਚੁੱਕਾ ਆ। ਸ਼ਾਮ ਤੱਕ ਕਿੰਨਾ ਹੋਏਗਾ, ਅਸੀਂ ਤੁਹਾਨੂੰ ਕਾਊਂਟ ਦੱਸ ਦਾਂਗੇ।
ਸਰ, ਜਿਹੜੇ ਅੱਜ ਵਿਜ਼ਿਟ ਕਰਨ ਵਾਸਤੇ ਲੋਕ ਆਏ ਨੇ, ਪ੍ਰੋਪਰ ਇਹ ਲੁਧਿਆਣੇ ਤੋਂ ਆਏ ਨੇ ਜਾਂ ਲੁਧਿਆਣੇ ਤੋਂ ਬਾਹਰ ਵੀ ਪੰਜਾਬ ਦੇ ਕਿਸੇ ਹੋਰ ਵੀ ਜ਼ਿਲ੍ਹੇ ਤੋਂ ਆਏ ਨੇ?
ਸਰ, ਕੱਲ ਤੇ ਸਾਡੀ ਥੋੜਾ ਜਿਹਾ ਹੋਰ ਤੁਹਾਨੂੰ ਕਲੀਅਰ ਕਰ ਦਈਏ, ਸਾਡੀ ਜਿਹੜੀ ਐਗਜ਼ੀਬਿਸ਼ਨ ਹੈ, ਇਹ ਦੋ ਤਰ੍ਹਾਂ ਦੀ ਹੈਗੀ ਹੈ। ਇੱਕ ਹੈਗੀ B2B, ਇੱਕ ਹੈਗੀ B2C। B2 ਹੁੰਦਾ ਹੈ, B2B ਹੁੰਦਾ ਹੈਗਾ ਜਿਹੜਾ ਕੰਪਨੀਆਂ ਦੇ ਨਾਲ ਡੀਲਰ ਜਿਹੜਾ ਕਰਦੇ ਹੈਗੇ ਨੇ ਕੋਆਰਡੀਨੇਟ। ਕੱਲ ਸਾਡੇ ਸਾਰੇ ਪੰਜਾਬ ਤੋਂ, ਈਵਨ ਹਿਮਾਚਲ ਤੱਕ ਤੋਂ ਡੀਲਰਸ ਆਏ ਸੀਗੇ, ਜਿਹੜੇ ਡੀਲਰਾਂ ਨੇ ਇੱਥੇ ਕੰਪਨੀਆਂ ਦੇ ਨਾਲ ਵਿਜ਼ਿਟ ਕੀਤਾ ਔਰ ਉਹਨਾਂ ਦੇ ਨਾਲ ਡੀਲਸ ਕੀਤੀਆਂ। ਤੇ ਕੱਲ B2B ਸੀਗੀ, ਪੂਰੇ ਪੰਜਾਬ ਔਰ ਹਿਮਾਚਲ ਤੋਂ ਡੀਲਰ ਆਏ ਸੀ। ਅੱਜ B2C ਹੈ, ਜਿਹਦੇ 'ਚ ਡੀਲਰ ਤਾਂ ਆਉਣਗੇ ਹੀ ਆਉਣਗੇ, ਇਸ ਤੋਂ ਇਲਾਵਾ ਸਾਡੇ ਐਂਡ ਯੂਜ਼ਰ, ਜਿੱਦਾਂ ਬੱਚੇ ਆਣਗੇ, ਸਟੂਡੈਂਟਸ ਆਣਗੇ, ਕਾਲਜਿਸ ਦੇ ਪ੍ਰੋਫੈਸਰਸ ਆਣਗੇ, ਇਹ ਸਾਰੇ ਲੋਕ ਵੀ ਆ ਰਹੇ।
ਸਰ, ਹੁਣ ਤੱਕ ਜਿਹੜੀ ਐਗਜ਼ੀਬਿਸ਼ਨ ਲਗਾਈ ਜਾਂਦੀ ਹੈ, ਖਾਲੀ ਲੁਧਿਆਣੇ ਦੇ ਵਿੱਚ ਕਿੱਥੇ ਕਿੱਥੇ ਲਗਾਈ ਜਾਂਦੀਆਂ ਨੇ ਤੁਹਾਡੀਆਂ?
ਸਰ, ਇਹ ਐਗਜ਼ੀਬਿਸ਼ਨਸ ਦਿੱਲੀ, ਬੈਂਗਲੌਰ, ਹੈਦਰਾਬਾਦ ਇਹੋ ਜਿਹੇ ਸ਼ਹਿਰਾਂ 'ਚ ਤਾਂ ਬਹੁਤ ਲੱਗਦੀ ਹੈਗੀ ਹੈ, ਪੰਜਾਬ ਦੇ ਵਿੱਚ ਥੋੜੀ ਰੇਅਰ ਲੱਗਦੀ ਸੀ। ਸਾਡੀ ਜਿਹੜੀ ਪੰਜਾਬ ਐਸੋਸੀਏਸ਼ਨ ਹੈ ਪੈਕਟ, ਇਹਨੇ 2 ਸਾਲ ਪਹਿਲੇ 2022 ਦੇ ਵਿੱਚ ਚੰਡੀਗੜ੍ਹ 'ਚ ਲਾਈ ਸੀਗੀ ਔਰ ਉਹਦੇ ਬਾਅਦ ਸਾਡਾ ਮਨ ਸੀਗਾ ਕਿ ਅਸੀਂ ਇਹ ਐਗਜ਼ੀਬਿਸ਼ਨ ਜਿਹੜੀ ਨੈਸ਼ਨਲ ਲੈਵਲ ਦੀ ਹੈ, ਇੰਡੀਆ ਦੀ ਐਗਜ਼ੀਬਿਸ਼ਨ ਹੈ, ਇਹਨੂੰ ਅਸੀਂ ਪੰਜਾਬ 'ਚ ਲੈ ਕੇ ਆਈਏ। ਤਾਂ ਫਸਟ ਟਾਈਮ ਅਸੀਂ ਲੁਧਿਆਣੇ ਲੈ ਕੇ ਆਏ ਹਾਂ ਔਰ ਲੁਧਿਆਣੇ 'ਚ ਬਹੁਤ ਹੀ ਕਾਮਯਾਬ ਹੋਈ ਹੈ ਬਾਕੀ ਸ਼ਹਿਰਾਂ ਦੇ ਮੁਕਾਬਲੇ।
ਸਰ, ਅੱਗੇ ਵੀ ਲਾਓਗੇ ਇੱਥੇ?
ਹਾਂ, ਅਸੀਂ ਹਰ ਸਾਲ ਕੁਛ ਨਾ ਕੁਛ ਕਰਾਂਗੇ।
ਠੀਕ ਹੈ ਸਰ, thank you. ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਰਾਹੁਲ ਗਰਗ ਹੈ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਆ ਪੰਜਾਬ ਐਸੋਸੀਏਸ਼ਨ ਦਾ।
ਹਾਂਜੀ ਗਰਗ ਸਾਹਿਬ, ਅੱਜ ਕੀ ਕਹਿਣਾ ਚਾਹੁੰਦੇ, ਜਿਹੜੀ ਐਗਜ਼ੀਬਿਸ਼ਨ ਅੱਜ ਤੁਸੀਂ ਪਹਿਲੀ ਵਾਰੀ ਲੁਧਿਆਣੇ ਦੇ ਵਿੱਚ ਲੈ ਕੇ ਆਏ ਹੋ, ਇਸ ਐਗਜ਼ੀਬਿਸ਼ਨ ਤੇ ਵੱਖਰੇ ਵੱਖਰੇ ਅੱਜ ਜਿਹੜੇ ਲੋਕਾਂ ਨੇ ਲਗਾਏ ਨੇ, ਕੱਲ ਕੀ ਕਹਿਣਾ ਚਾਹੁੰਦੇ ਹੋ?
ਹਾਂ, ਅਸੀਂ ਤੁਹਾਡੇ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਸਾਰੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਪੰਜਾਬ ਐਸੋਸੀਏਸ਼ਨ ਨੇ ਤੇ ਲੁਧਿਆਣਾ ਐਸੋਸੀਏਸ਼ਨ ਨੇ ਬਹੁਤ ਬੜਾ ਉਪਰਾਲਾ ਕਰਿਆ ਤੇ ਲੁਧਿਆਣੇ ਦੇ ਵਿੱਚ ਜੋ ਸਾਡਾ ਇੰਡਸਟਰੀਅਲ ਹੱਬ ਹੈ, ਅਸੀਂ ਇੱਥੇ ਬਹੁਤ ਬੜੇ ਲੈਵਲ ਦੀ, ਇੰਡੀਆ ਲੈਵਲ ਦੀ ਐਗਜ਼ੀਬਿਸ਼ਨ ਲਗਾਈ ਹੈ, ਜਿਹਦੇ ਵਿੱਚ B2B ਤੇ B2C ਦੋਨੇ ਚੀਜ਼ਾਂ ਕਵਰ ਕਰੀਆਂ ਗਈਆਂ ਨੇਗੀਆਂ। 70 ਤੋਂ ਵੱਧ ਸਾਡੇ ਐਗਜ਼ੀਬਿਟਰਸ ਆਏ ਨੇ, ਬੜੇ ਬੜੇ ਕੰਪਨੀ ਨੇ ਸਟਾਲਸ ਆਈਆਂ ਨੇ। ਤੁਸੀਂ ਦੇਖ ਸਕਦੇ ਹੋ ਇੱਥੇ ਸਾਰੇ ਬੜੇ ਬੜੇ ਬ੍ਰਾਂਡ ਤੋਸ਼ੀਬਾ, ਡੈਲ, HP, Acer, Lenovo, ਸਭ ਬੜੇ ਬੜੇ ਬ੍ਰਾਂਡ ਦੀਆਂ ਸਟਾਲਸ ਲੱਗੀਆਂ ਹੋਈਆਂ ਨੇ। ਸਿਕਿਉਰਿਟੀ ਨਾਲ ਰਿਲੇਟਡ ਸਟਾਲਸ ਨੇ, IT ਨਾਲ ਰਿਲੇਟਡ ਸਟਾਲਸ ਨੇ। ਲੋਕਾਂ ਨੂੰ ਮੈਕਸਿਮਮ ਬੈਨੀਫਿਟ ਮਿਲ ਸਕਦਾ ਹੈ। ਕਾਲਜ ਸਟੂਡੈਂਟਸ ਆ ਸਕਦੇ ਨੇ, ਕਿਸੇ ਵੀ ਇੰਡਸਟਰੀ ਤੋਂ ਲੋਕ ਆ ਕੇ ਸਾਡੀ ਟੈਕਨੋਲੋਜੀ ਨੂੰ ਦੇਖ ਸਕਦੇ ਨੇ। ਜਿਸ ਤਰ੍ਹਾਂ ਗਗਨ ਭਾਜੀ ਨੇ ਦੱਸਿਆ ਕਿ ਬਿਲਕੁਲ ਲੇਟੈਸਟ ਗੈਜਟਸ ਇੱਥੇ ਲਗਾਏ ਗਏ ਨੇ, ਲੇਟੈਸਟ ਟੈਕਨੋਲੋਜੀ ਦੇ ਪ੍ਰੋਡਕਟਸ ਕੰਪਨੀਆਂ ਵੱਲੋਂ ਲਗਾਏ ਗਏ ਨੇ। ਸਾਡੇ ਸਾਰੇ ਡਿਸਟ੍ਰਿਕਾਂ ਤੋਂ, ਸਾਡੇ ਸਟੇਟ ਪ੍ਰੈਜ਼ੀਡੈਂਟਸ ਤੋਂ, ਐਸੋਸੀਏਸ਼ਨਸ ਤੋਂ ਪ੍ਰੈਜ਼ੀਡੈਂਟਸ ਆਏ ਨੇ, ਤਾਂ ਸੀਨੀਅਰਸ ਬੰਦੇ ਆਏ ਹੋਏ ਨੇ। ਕਿਸੇ ਨੇ ਕੋਈ ਸਲਾਹ ਲੈਣੀ ਹੈ, ਕੋਈ ਗੱਲ ਕਰਨੀ ਹੈ, ਕੋਈ ਡਿਸਕਸ਼ਨ ਕਰਨੀ ਹੈ, ਸਾਡੇ ਪ੍ਰੋਡਕਟਸ ਬਾਰੇ ਕੋਈ ਜਾਣਕਾਰੀ ਲੈਣੀ ਹੈ, ਸਾਰੀਆਂ ਟੀਮਸ ਉਰੇ ਅਵੇਲੇਬਲ ਹੈ।
ਸਰ, ਇਹ ਜਿਹੜਾ ਅੱਜ ਐਗਜ਼ੀਬਿਸ਼ਨ ਲਗਾਈ ਗਈ ਆ, ਇਹ ਪੰਜਾਬ ਤੋਂ ਯਾਨੀ ਇੰਡੀਆ ਦੇ ਵਿੱਚੋਂ ਕਿੱਥੋਂ ਕਿੱਥੋਂ ਸਟੇਟਾਂ ਤੋਂ ਲੋਕ ਆਏ ਨੇ?
ਇਹ ਸਾਰੀਆਂ ਸਟੇਟਾਂ ਤੋਂ ਅਸੀਂ ਨੇ ਸਟੇਟ ਪ੍ਰੈਜ਼ੀਡੈਂਟਸ ਨੂੰ ਇਨਵਾਈਟ ਕਰਿਆ ਹੈਗਾ। ਪੰਜਾਬ, ਇੰਡੀਆ ਦੀਆਂ ਸਾਰੀਆਂ ਸਾਰੀਆਂ ਸਟੇਟਸ ਦੇ ਵਿੱਚੋਂ, ਦਿੱਲੀ ਤੋਂ ਆਏ ਨੇ ਲੋਕ, ਗੁਜਰਾਤ ਤੋਂ ਆਏ ਨੇ ਲੋਕ, ਕਲਕੱਤੇ ਤੋਂ ਆਏ ਨੇ ਲੋਕ, ਸਾਰੀਆਂ ਸਟੇਟਾਂ ਤੋਂ ਅਸੀਂ ਆਲਮੋਸਟ ਲੋਕਾਂ ਨੂੰ ਉਰੇ ਬੁਲਾਇਆ ਗਾ ਤੇ ਇੱਥੇ ਉਹ ਆ ਕੇ ਉਹਨਾਂ ਨੇ ਆਪਣੇ ਆਪਣੇ ਵਿਊਜ਼ ਦਿੱਤੇ ਨੇ, ਆਪਣੇ ਵਿਚਾਰ ਸਾਂਝੇ ਕੀਤੇ ਨੇ, ਆਪਣੇ ਐਕਸਪੀਰੀਅੰਸ ਸਾਂਝੇ ਕੀਤੇ ਨੇ। ਜੋ ਵੀ ਇੱਥੇ ਦੀ ਰਿਕੁਆਇਰਮੈਂਟਸ ਨੇਗੀਆਂ, ਸਾਡੀਆਂ ਲੁਧਿਆਣੇ ਦੀ ਇੰਡਸਟਰੀ ਨੂੰ ਜੋ ਰਿਕੁਆਇਰਮੈਂਟਸ ਨੇ, ਅਸੀਂ IT ਰਾਹੀਂ ਉਹਨਾਂ ਨੂੰ ਸਰਵ ਕਰ ਸਕਦੇ ਹਾਂ। ਕਿਸੇ ਤਰ੍ਹਾਂ ਦੀ ਉਹਨਾਂ ਨੂੰ ਪ੍ਰਿੰਟਰ, ਲੈਪਟਾਪ, ਕਿਸੇ ਤਰ੍ਹਾਂ ਦੀ ਰਿਕੁਆਇਰਮੈਂਟ ਹੈ, ਸਾਡਾ ਉਰੇ ਸਾਰਾ ਸ਼ੋਕੇਸ ਲਗਾਇਆ ਗਿਆ ਪ੍ਰੋਡਕਟਸ ਤੋਂ। ਉਸ ਤੋਂ ਬਾਅਦ ਸਾਡੇ ਲੁਧਿਆਣੇ ਦੇ ਜਿਹੜੇ ਬਹੁਤ ਵੱਡੇ ਵੱਡੇ ਡੀਲਰ ਨੇ, ਡਿਸਟ੍ਰੀਬਿਊਟਰਸ ਨੇ, ਗਗਨ ਭਾਜੀ ਤਾਂ ਸਾਡੇ ਨਾਲ ਹੀ ਖੜੇ ਨੇ। ਇਹ ਆਪ ਇੱਕ ਬਹੁਤ ਬੜੀਆਂ ਆਰਗੇਨਾਈਜੇਸ਼ਨਸ ਨੂੰ ਚਲਾਉਂਦੇ ਨੇ, ਪ੍ਰੀਮੀਅਮ ਕੰਪਿਊਟਰ ਨੂੰ। ਇਹਨਾਂ ਦੇ ਆਪਣੇ ਬਹੁਤ ਸਟੋਰਸ ਨੇ। ਲੋਕ ਇਹਨਾਂ ਨੂੰ ਜਾਣਨ, ਮਿਲਣ, ਇਹਨਾਂ ਦੀਆਂ ਰਿਕੁਆਇਰਮੈਂਟਸ ਨੂੰ ਪੂਰਾ ਕਰ ਸਕਦੇ ਨੇ। ਕੋਈ ਵੀ ਆ ਕੇ ਇਹਨਾਂ ਨੂੰ ਮਿਲ ਸਕਦਾ।
ਠੀਕ ਹੈ ਸਰ, thank you.